ਅਤੇ ਉਸ ਦੇ ਨਾਲ ਲੱਗਦੇ ਕੇਂਦਰਾਂ ਦੇ ਵਿੱਚ ਕਣਕ ਦੇ ਲੱਗੇ ਅੰਬਾਰ ਇਸ ਦੀ ਕਮਜ਼ੋਰ ਲਿਫਟਿੰਗ ਦੀ ਸਮੱਸਿਆ ਦੀਆਂ ਤਸਵੀਰਾਂ ਨੂੰ ਸਾਫ਼ ਤੌਰ ਤੇ ਬਿਆਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਲੇ ਹੀ ਕਿਸਾਨ ਆਪਣੀ ਫਸਲ ਵੇਚ ਕੇ ਆਪਣੇ ਘਰਾਂ ਨੂੰ ਪਰਤ ਚੁੱਕੇ ਨੇ, ਪਰ ਕਮਜ਼ੋਰ ਲਿਫਟਿੰਗ ਦੇ ਚੱਲਦੇ ਆੜ੍ਹਤੀ ਅਤੇ ਮਜ਼ਦੂਰਾਂ ਦੀ ਸਾਹ ਅਟਕੀ ਹੋਈ ਹੈ। ਕਣਕ ਦਾ ਇਹ ਸੀਜ਼ਨ ਲੇਬਰ ਦੀ ਕਮੀ ਦੀ ਬਦੌਲਤ ਜਾਣਿਆ ਜਾਵੇਗਾ। ਮੌਸਮ ਵਿਭਾਗ ਦੀ ਲਗਾਤਾਰ ਚੇਤਾਵਨੀਆਂ ਤੇ ਹਰ ਰੋਜ਼ ਹੋ ਰਹੀ ਛਿਟਪੁੱਟ ਬਰਸਾਤ ਮੰਡੀਆਂ ਦੇ ਵਿੱਚ ਲੱਗੇ ਕਣਕ ਦੇ ਅੰਬਾਰਾਂ ਨੂੰ ਕਿਸੇ ਵੀ ਸਮੇਂ ਖਰਾਬ ਕਰ ਸਕਦੀਆਂ ਨੇ। ਅੱਜ ਜਦੋਂ ਸਾਡੀ ਟੀਮ ਦੇ ਵੱਲੋਂ ਲੌਂਗੋਵਾਲ ਅਤੇ ਉਸ ਦੇ ਨਾਲ ਲੱਗਦੇ ਕੇਂਦਰਾਂ ਦਾ ਦੌਰਾ ਕੀਤਾ ਗਿਆ ਤਾਂ ਕਿਤੇ ਨਾ ਕਿਤੇ ਪੰਜਾਹ ਫੀਸਦੀ ਕਣਕ ਦੀ ਲਿਫਟਿੰਗ ਬਕਾਇਆ ਪਈ ਹੋਈ ਹੈ। ਕਣਕ ਦੇ ਲੱਗੇ ਅੰਬਾਰ ਇਸ ਦੀ ਕਮਜ਼ੋਰ ਲਿਫਟਿੰਗ ਦੀ ਸਮੱਸਿਆ ਦੀਆਂ ਤਸਵੀਰਾਂ ਨੂੰ ਸਾਫ਼ ਤੌਰ ਤੇ ਬਿਆਨ ਕਰਦੀਆਂ ਹੋਈਆਂ ਦਿਖ ਰਹੀਆਂ ਨੇ।
ਲਿਫਟਿੰਗ ਕਹਿੰਦੇ ਵੀ ਗੋਦਾਮਾਂ 'ਚ ਲੇਬਰਾਂ ਘੱਟ ਨਹੀਂ, ਲਿਫਟਿੰਗ ਨਹੀਂ ਹੋ ਰਹੀ। ਅਸੀਂ ਲੇਬਰ ਆਪਦੀ ਵੀ ਭੇਜੀ ਸੀਗੀ, ਦੋ ਦਿਨ ਭੇਜੀਆਂ ਨੇ ਟੋਲੀਆਂ ਅਸੀਂ ਬਣਾ ਕੇ, ਤੇ ਉਹ ਜਿਹੜੇ ਫਿਰ ਗੱਡੀਆਂ ਯੂਨੀਅਨ 'ਚ ਲੱਗੀਆਂ ਹੁੰਦੀਆਂ ਲਾਈਨ 'ਚ, ਉਹ ਕਹਿੰਦੇ ਪਹਿਲਾਂ ਸਾਡੀਆਂ ਗੱਡੀਆਂ ਲਾਓ, ਫਿਰ ਇਸ ਕਰਕੇ ਸਾਨੂੰ ਭੇਜਣ ਦਾ ਫਾਇਦਾ ਨਹੀਂ ਹੈਗਾ ਜੇ ਸਾਡੀ ਲਿਫਟਿੰਗ ਨਹੀਂ ਹੋਣੀ।
ਮੰਡੀ ਬੋਰਡ ਦੇ ਅਫਸਰਾਂ ਨੂੰ ਤੁਸੀਂ ਮਿਲੇ ਨਹੀਂ ਇਸ ਮਾਮਲੇ 'ਚ?
ਅਸੀਂ ਤਾਂ ਜਾਣੀ ਆਪਦੇ ਮਹਿਕਮੇ ਦੇ ਅਫਸਰ ਨੂੰ ਹੀ ਮਿਲੇ ਜੀ, ਉਹਨਾਂ ਨੂੰ ਕਿਹਾ ਤੇ ਉਹ ਕਹਿੰਦੇ ਜੀ ਬਸ ਕਰਵਾ ਰਹੇ ਕਰਵਾ ਰਹੇ ਜੀ।
ਹੁਣ ਕਿੰਨੇ ਫੀਸਦੀ ਜਿਹੜੀ ਹੈਗੀ ਆ ਰਹਿੰਦੀ ਹੈ ਤੁਹਾਡੇ ਮੁਤਾਬਕ?
ਮੇਰਾ ਪੰਜਾਹ ਪਰਸੈਂਟ ਮਾਲ ਹਜੇ ਪਿਆ ਜੀ।
क्या प्रॉब्लम आ रही है बोलो पूरी।
प्रॉब्लम ये है जी, पंद्रह या छः रोज यहाँ भराई किया है बोरी का, और छः रोज के बाद जो है बैठे हैं, अभी बोरी लिफ्टिंग नहीं हो रहा है।
एक एक ट्रक आते हैं।
बस एक ट्रक मिलता है, कभी दो ट्रक मिलता है। ऐसे में गरीब बंदे हैं जी, पंद्रह महीना महीना रोज यहाँ बैठ के खाएंगे, क्या बचेगा ये बताओ।
क्या कहना चाहते हो सरकार को?
कहना यही चाहता है सरकार के, जैसे काम हम लोग को क्षति निपट जाते, छः रोज में लिफ्ट भराई हो गया, उसके बाद लिफ्टिंग तो क्षति करना चाहिए ना। अगर दस रोज बीस रोज यहाँ बैठ के खाएंगे तो क्या कमाएंगे यहाँ।
क्या अ, मेहता जी समस्या आ रही है वहाँ पर?
समस्या यही है कि दस रोज़ काम चला है भराई का, दस रोज़, आठ रोज़ दस रोज़ चलता है, उसके बाद जो है लिफ्टिंग का काम जल्दी नहीं होता है, लिफ्टिंग नहीं होता है, यही प्रॉब्लम है। आज पंद्रह रोज़ से बैठा हुआ हूँ यहाँ पर लिफ्टिंग के कारण से, यही प्रॉब्लम है, पूरे मंडी यही कारण है।
पूरा मंडी यही हाल है जी।
ਜਦੋਂ ਇਸ ਮਾਮਲੇ ਦੀ ਪੂਰੀ ਜਾਣਕਾਰੀ ਦੇ ਲਈ ਲੌਂਗੋਵਾਲ ਨੂੰ ਸੰਭਾਲਣ ਵਾਲੀ ਮਾਰਕੀਟ ਕਮੇਟੀ ਚੀਮਾ ਮੰਡੀ ਦਾ ਰੁਖ ਕੀਤਾ ਗਿਆ ਤਾਂ ਸੈਕਟਰੀ ਸਾਹਿਬ ਤਾਂ ਚੰਡੀਗੜ੍ਹ ਮੀਟਿੰਗ ਦੇ ਵਿੱਚ ਗਏ ਹੋਏ ਸੀ ਅਤੇ ਉਹਨਾਂ ਦੇ ਸਹਾਇਕ ਨੇ ਦੱਸਿਆ ਕਿ ਅੱਸੀ ਹਜ਼ਾਰ ਮੀਟ੍ਰਿਕ ਟਨ ਦੀ ਆਮਦ ਤੋਂ ਬਾਅਦ ਸਾਰੀ ਖਰੀਦ ਦੇ ਬਾਅਦ ਪੇਮੈਂਟ ਤਾਂ ਕਿਸਾਨ ਨੂੰ ਹੋ ਚੁੱਕੀ ਹੈ, ਪਰ ਲੇਬਰ ਦੀ ਕਮੀ ਦੇ ਕਾਰਨ ਲਿਫਟਿੰਗ ਨਹੀਂ ਹੋ ਪਾ ਰਹੀ। ਤੁਸੀਂ ਵੀ ਦੇਖੋ ਲੌਂਗੋਵਾਲ ਤੋਂ ਇਹ ਪੂਰੀ ਰਿਪੋਰਟ।
ਮਾਰਕੀਟ ਕਮੇਟੀ ਚੀਮਾ ਵਿਖੇ ਹੁਣ ਤੱਕ ਦੀ ਆਮਦ ਅੱਸੀ ਇੱਕ ਸੌ ਬਾਈ ਮੀਟ੍ਰਿਕ ਟਨ ਹੋ ਚੁੱਕੀ ਹੈ ਜੀ, ਜਿਸ ਵਿੱਚੋਂ ਅੱਸੀ ਇੱਕ ਸੌ ਬਾਈ ਖਰੀਦ ਹੋ ਚੁੱਕੀ ਹੈ ਅਤੇ ਕੁੱਲ ਆਮਦ ਵਿੱਚੋਂ ਪੇਮੈਂਟ ਸਾਰੀ ਹੋ ਚੁੱਕੀ ਹੈ, ਸਾਰੀ ਕੁੱਲਾਂ ਜਿਹੜੀ ਆਈ ਹੈ, ਜਿੰਨੀ ਆਈ ਆਮਦ ਹੋਈ ਹੈ, ਸਾਰੀ ਪੇਮੈਂਟ ਹੋ ਚੁੱਕੀ ਹੈ ਅਤੇ ਇਹਦੇ ਵਿੱਚੋਂ ਲਿਫਟਿੰਗ ਹੋ ਚੁੱਕੀ ਹੈ ਪੈਂਹਠ ਹਜ਼ਾਰ ਚਾਰ ਸੌ ਛਿਆਹਠ ਮੀਟਰਿਕ ਟਨ ਅਤੇ ਉਹਦੇ ਵਿੱਚੋਂ ਜਿਹੜੀ ਪੈਂਡਿੰਗ ਪਈ ਆ, ਉਹ ਲੇਬਰ ਘੱਟ ਹੋਣ ਕਰਕੇ ਥੋੜ੍ਹੀ ਪਈ ਆ, ਮਤਲਬ ਜਲਦੀ ਪੂਰੀ ਹੋ ਚੁੱਕੀ, ਲਿਫਟਿੰਗ ਹੋ ਜੂਗੀ।
ਇੱਕ ਔਰਤ ਹੀ ਸਮਝ ਸਕਦੀ ਹੈ ਇੱਕ ਔਰਤ ਦਾ ਦੁੱਖ। ਘਰ ਬੈਠੇ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਸਿਰਫ ਪੰਜ ਘੰਟਿਆਂ ਵਿੱਚ। ਗੁਰੂ ਮਾਂ ਜੀ ਛੱਬੀ ਸਾਲਾਂ ਤੋਂ ਸਥਾਪਿਤ। ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ, ਇੱਧਰ ਉੱਧਰ ਨਾ ਭਟਕੋ। ਸਮੱਸਿਆ ਤੁਹਾਡੀ, ਸਮਾਧਾਨ ਸਾਡਾ। ਕਾਲੇ ਇਲਮ ਦੀ ਘਾਟ ਸਾਡੇ ਕੋਲ। ਹਰ ਪਾਸਿਓਂ ਨਿਰਾਸ਼, ਇੱਕ ਵਾਰ ਜ਼ਰੂਰ ਫੋਨ ਕਰੋ। ਕਾਲ ਜਾਂ WhatsApp ਕਰੋ zero seven four zero seven eight two six one nine two। Specialist love marriage, ਵਸ਼ੀਕਰਨ, ਕੀਤਾ ਕਰਾਇਆ, ਜਾਦੂ ਟੋਣਾ, ਘਰੇਲੂ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਮੁੱਠੀਕਰਨ, ਬੱਚਿਆਂ ਦਾ ਪੜ੍ਹਾਈ 'ਚ ਮਨ ਨਾ ਲੱਗਣਾ, ਪਤੀ ਪਤਨੀ ਤੇ ਪ੍ਰੇਮਿਕਾ ਨੂੰ ਵਸ 'ਚ ਕਰਵਾਓ, ਨੌਕਰੀ ਕਾਰੋਬਾਰ ਅਤੇ ਲਾਟਰੀ। ਸਾਡੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਮੂੰਹ ਮੰਗਿਆ ਇਨਾਮ। ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਗੁਰੂ ਮਾਂ ਜੀ। ਕਾਲ ਜਾਂ WhatsApp ਕਰੋ zero seven four zero seven eight two six one nine two।